ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ ਜੀ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਬੜੀ ਖਾਸ ਵਿਸ਼ੇ ਤੇ ਗੱਲ ਕਰਾਂਗੇ। ਥੰਬਨੇਲ ਤੇ ਤੁਸੀਂ ਪੜ੍ਹ ਹੀ ਲਿਆ ਕਿ ਚਾਹ ਬਾਰੇ ਗੱਲ ਕਰਨੀ ਆ ਅੱਜ ਆਪਾਂ, ਹਨਾ, ਵੀ ਜਿਹੜੇ ਬੰਦੇ ਚਾਹ ਬਹੁਤ ਜ਼ਿਆਦਾ ਪੀਂਦੇ ਆ, ਹਨਾ। ਸੋ ਸਾਡੇ ਇੰਡੀਆ ਦੇ ਵਿੱਚ 80% ਲੋਕਾਂ ਦੀ ਸਵੇਰ ਦੀ ਸ਼ੁਰੂਆਤ ਚਾਹ ਤੋਂ ਹੀ ਹੁੰਦੀ ਆ, ਕਈਆਂ ਦੀ ਤਾਂ ਬੈੱਡ ਤੋਂ ਹੀ ਹੁੰਦੀ ਆ ਨਾ, ਬੈੱਡ ਟੀ ਜਿਹਨੂੰ ਕਹਿੰਦੇ ਆ, ਹਨਾ। ਸੋ ਦੋਸਤੋ, ਚਾਹ ਕਿੱਦਾਂ ਬਣਦੀ ਆ, ਇਹ 'ਚ ਕੀ ਪਾਇਆ ਜਾਂਦਾ ਤੇ ਇਹਦੇ ਕੀ ਨੁਕਸਾਨ ਨੇ, ਅੱਜ ਆਪਾਂ ਡਿਸਕਸ ਕਰਾਂਗੇ। ਜਿਹੜੇ ਬੰਦੇ ਜ਼ਿਆਦਾ ਚਾਹ ਪੀਣ ਦੇ ਸ਼ੌਕੀਨ ਆ, ਉਹਨਾਂ ਲਈ ਬਹੁਤ ਖਾਸ ਵੀਡੀਓ ਹੈ ਇਹ, ਠੀਕ ਹੈ ਜੀ। ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਵੀ ਇਹ ਚਾਹ ਅਸਲੀ ਆ ਕਿ ਨਕਲੀ ਹੈ ਨਾ, ਜਿਹੜੀ ਚਾਹ ਪੱਤੀ ਹੁੰਦੀ ਆ, ਹਨਾ। ਦੋਸਤੋ, ਜਿਹੜੀ ਚਾਹ ਪੱਤੀ ਬਣਦੀ ਆ, ਹਨਾ, ਉਹ ਜਿਹੜੀ ਖੇਤਾਂ 'ਚ ਉੱਗਦੀ ਆ, ਹਨਾ, ਪਹਾੜੀ ਏਰੀਆ ਦੇ ਵਿੱਚ ਜਿਹੜੀ ਚਾਹ ਉੱਗਦੀ ਆ, ਉਹਦੀਆਂ ਜਿਹੜੀਆਂ ਪੱਤੀਆਂ ਹੁੰਦੀਆਂ, ਉਹ ਤਾਂ ਚਲੀਆਂ ਜਾਂਦੀਆਂ ਗ੍ਰੀਨ ਟੀ ਵਾਸਤੇ, ਹਨਾ, ਜਿਹਨੂੰ ਗ੍ਰੀਨ ਟੀ ਕਹਿੰਦੇ ਆਪਾਂ, ਹਨਾ। ਤੇ ਜਿਹੜੀਆਂ ਉਹਦੀਆਂ ਡੰਡੀਆਂ ਬਚ ਜਾਂਦੀਆਂ ਨੇ, ਪਿੱਛੇ ਡੰਡੀ ਬਚ ਜਾਂਦੀ ਹੈ ਪੱਤੇ ਦੇ, ਉਹ ਚੀਜ਼ ਨੂੰ ਫਿਰ ਉਹਦੇ ਟੁਕੜੇ ਕਰਕੇ, ਛੋਟੇ ਛੋਟੇ ਪੀਸਿਸ ਕਰਕੇ ਚਾਹ ਪੱਤੀ ਬਣਦੀ ਆ। ਤੇ ਇੱਥੇ ਇੱਕ ਗੱਲ ਹੈਰਾਨ ਕਰਨ ਵਾਲੀ ਹੈ ਕਿ ਉਸ ਜਿਹੜੀਆਂ ਡੰਡੀਆਂ ਦੀਆਂ ਜਿਹੜੀਆਂ ਛੋਟੇ ਟੁਕੜੇ ਹੁੰਦੇ ਆ, ਉਹਨਾਂ ਵਿੱਚ ਇਦਾਂ ਦਾ ਕੈਮੀਕਲ ਮਿਕਸ ਕੀਤਾ ਜਾਂਦਾ, ਤੇ ਤੁਸੀਂ ਸਰਚ ਕਰਕੇ ਦੇਖਿਓ ਗੂਗਲ ਤੇ, ਹਨਾ, ਬੜਾ ਖਤਰਨਾਕ ਕੈਮੀਕਲ ਆ ਜਿਹੜਾ ਸਾਡੀ ਸਿਹਤ ਲਈ ਬਹੁਤ ਹਾਨੀਕਾਰਕ ਆ। ਅਸੀਂ ਕੀ ਕਰਦੇ ਹਾਂ, ਦਿਹਾੜੀ 'ਚ ਤਿੰਨ ਤਿੰਨ ਵਾਰ, ਚਾਰ ਚਾਰ ਵਾਰ ਵੀ ਕਈ ਬੰਦੇ ਚਾਹ ਪੀਂਦੇ ਆ, ਹਨਾ। ਕੋਈ ਕਹਿੰਦਾ ਮੇਰਾ ਸਿਰ ਦੁਖਦਾ ਹੈ ਨਾ, ਸਿਰ ਦੁਖਣੋਂ ਹਟ ਜਾਂਦਾ ਹੈ, ਠੀਕ ਹੈ ਜੀ, ਚਾਹ ਪੀਣ ਨਾਲ। ਕੋਈ ਕਹਿੰਦਾ ਮੈਂ ਜ਼ਿਆਦਾ ਕੰਮ ਕਰਦਾ ਨਾ, ਥਕਾਵਟ ਹੋ ਜਾਂਦੀ ਹੈ ਨਾ, ਮੈਂ ਤਾਂ ਕਰਕੇ ਚਾਹ ਪੀਂਦਾ, ਹਨਾ। ਸੋ ਇਦਾਂ ਦੀ ਕੀ ਚੀਜ਼ ਆ ਉਹਦੇ ਵਿੱਚ ਜਿਹੜੀ ਤੁਹਾਡੀ ਥਕਾਵਟ ਦੂਰ ਕਰ ਦਿੰਦਾ, ਤੁਹਾਡਾ ਸਿਰ ਦੁਖਣੋਂ ਹਟ ਜਾਂਦਾ, ਹਨਾ? ਉਹਦੇ ਵਿੱਚ ਬਹੁਤ ਖਤਰਨਾਕ ਕੈਮੀਕਲ ਦਾ ਕੋਟ ਕੀਤਾ ਜਾਂਦਾ ਉਹ ਪੱਤਿਆਂ ਦੇ ਵਿੱਚ ਜਿਹੜੀਆਂ ਡੰਡੀਆਂ ਹੁੰਦੀਆਂ ਨੇ, ਤੇ ਜਿਹੜੀ ਸਾਡੇ ਸਰੀਰ ਤੇ ਬੈਡ ਇਫੈਕਟ ਪਾਉਂਦੀ ਆ, ਸਾਡੇ ਲੀਵਰ ਤੇ ਵੀ ਬੈਡ ਇਫੈਕਟ ਪੈਂਦਾ ਉਹਦਾ, ਉਹਦੇ ਨਾਲ ਮਾਈਗ੍ਰੇਨ ਦੀ ਪ੍ਰੋਬਲਮ ਵੀ ਹੁੰਦੀ ਆ ਤੇ ਉਹਦੇ ਨਾਲ ਬੀਪੀ ਦੀ ਪ੍ਰੋਬਲਮ ਵੀ ਹੁੰਦੀ ਆ। ਸੋ ਜਿਹੜੇ ਬੰਦੇ ਜ਼ਿਆਦਾ ਚਾਹ ਪੀਂਦੇ ਆ, ਹਨਾ, ਤਾਂ ਗੌਰ ਕਰਿਓ ਵੀ ਇਹ ਜਿਹੜਾ ਕੈਮੀਕਲ ਤੁਹਾਡੀ ਸਿਹਤ ਨੂੰ ਖਰਾਬ ਕਰਦੇ ਆ। ਠੀਕ ਆ, ਤੁਹਾਡਾ ਕਈ ਵਾਰ ਸਿਰ ਦੁਖਦਾ ਉਹ ਸਹੀ ਹੋ ਜਾਂਦਾ ਜਾਂ, ਹਨਾ, ਤੁਹਾਡੀ ਥਕਾਵਟ ਹੁੰਦੀ ਆ ਉਹ ਠੀਕ ਹੋ ਜਾਂਦੀ ਆ, ਬਟ ਇਹਦੇ ਹੋਰ ਬੜੇ ਬੈਡ ਇਫੈਕਟ ਨੇ, ਇਸ ਲਈ ਕੋਸ਼ਿਸ਼ ਕਰੋ ਕਿ ਚਾਹ ਘੱਟ ਤੋਂ ਘੱਟ ਪੀਓ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri Akal.